ਪਿੰਡ ਧੁਲੇਤਾ ਵਿੱਚ ਆਪਣੇ ਭੈਣ ਦੇ ਪਿੰਡ ਨੂਰਮਹਿਲ ਤੋਂ ਆਏ ਪਹਿਲਵਾਨ ਦਿਨੇਸ਼ ਦੀ ਭੇਦ ਭਰੇ ਹਾਲਾਤਾਂ ਵਿੱਚ ਹੋਈ ਮੌਤ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਹੁਣ ਦਿਨੇਸ਼ ਦੀ ਪਤਨੀ ਨੀਲਮ ਰਾਣੀ ਦੇ ਬਿਆਨਾਂ ਦੇ ਆਧਾਰ ਤੇ ਅਜੇ ਕੁਮਾਰ ਉਰਫ ਦਾਨੀ ਵਾਸੀ ਧੁਲੇਤਾ ਖਿਲਾਫ ਧਾਰਾ 304 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਦਿਨੇਸ਼ ਦੀਆਂ ਭੈਣਾਂ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਥਾਣਾ ਗੁਰਾਇਆ ਵਿਖੇ ਆਪਣਾ ਰੋਸ ਜ਼ਾਹਰ ਕਰਦੇ ਹੋਏ ਮੰਗ ਕੀਤੀ ਕਿ ਡਿਊਟੀ ਵਿੱਚ ਲਾਪਰਵਾਹੀ ਵਰਤਣ ਵਾਲੇ ਅਤੇ ਪਰਿਵਾਰ ਨੂੰ ਗੁੰਮਰਾਹ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਉਨ੍ਹਾਂ ਨੂੰ ਸਸਪੈਂਡ ਕੀਤਾ ਜਾਵੇ। ਉਨ੍ਹਾਂ ਕਿਹਾ ਕਿ ਪੁਲਿਸ ਮੁਲਾਜ਼ਮ ਜੇ ਸਮਾਂ ਰਹਿੰਦੇ ਉਨ੍ਹਾਂ ਦੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਤਾਂ ਅੱਜ ਉਹ ਉਨ੍ਹਾਂ ਵਿਚਕਾਰ ਹੋਣਾ ਸੀ। ਹੋਰ ਕੀ ਕਿਹਾ ਪਰਿਵਾਰ ਨੇ, ਲਓ ਸੁਣੋ।
ਇੱਕ ਮਿੰਟ, ਆਪਣਾ ਪਹਿਲਾਂ ਆਪਣਾ ਨਾਮ ਦੱਸਿਓ, ਕੀ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਸੁਨੀਤਾ ਹੈ, ਮੈਂ ਦਿਨੇਸ਼ ਕੁਮਾਰ ਦੀ ਸਿਸਟਰ ਆ। ਅਸੀਂ ਚੌਂਕੀ ਧੁਲੇਤਾ ਜਾਂਦੇ ਰਹੇ ਹਾਂ ਤੇ ਉਹਨਾਂ ਨੇ ਸਾਡੀ ਪੁੱਛਗਿੱਛ ਸੋਢੀ ਨੇ, ਅਵਤਾਰ ਸਿੰਘ ਨੇ ਤੇ ASI ਦੇਸ ਰਾਜ ਨੇ, ਇਹ ਤਿੰਨਾਂ ਨੇ ਸਾਨੂੰ ਨਹੀਂ ਪੁੱਛਿਆ, ਗੁੰਮਰਾਹ ਕੀਤਾ ਤਿੰਨਾਂ ਜਣਿਆਂ
ਗੁੰਮਰਾਹ ਕੀਤਾ ਸਾਨੂੰ।
ਸਾਨੂੰ ਗੁੰਮਰਾਹ ਕੀਤਾ, ਸਾਨੂੰ ਕਦੀ ਛੱਪੜਾਂ ਤੇ ਕਹਿੰਦੇ ਸੀ, ਕਦੀ ਸਾਨੂੰ ਖੂਹਾਂ ਤੇ ਕਹਿੰਦੇ ਸੀ ਲੱਭ ਕੇ ਆਓ।
ਨੇ। ਸਾਡੀ ਕਦੀ ਕਿਤੇ ਕਹਿ ਦਿਆ ਕਰਨ, ਕਦੀ ਕਿਤੇ ਕਹਿ ਦਿਆ ਕਰਨ, ਸਾਨੂੰ ਹਰੇਕ ਜਗ੍ਹਾ ਤੇ ਭੇਜਿਆ ਇਹਨਾਂ ਨੇ।
ਤਨਖਾਹਾਂ ਇਹਨਾਂ ਨੇ ਲੈਣੀਆਂ ਸਰਕਾਰ ਤੋਂ ਹੈ ਤੇ ਲੱਭੀਏ ਅਸੀਂ ਜਾ ਕੇ।
ਤਨਖਾਹਾਂ ਇਹ ਲੈਂਦੇ ਆ, ਪਰ ਅਸੀਂ ਤਾਂ ਨਹੀਂ ਕੋਈ ਮੰਗ ਕੀਤੀ।
ਲੱਭੀਏ।
ਸਾਨੂੰ ਅਸੀਂ ਇਹ ਕਿਹਾ ਕਿ ਸਾਡਾ ਮੁੰਡਾ ਸਾਨੂੰ ਵਾਪਸ ਦੇ ਦਿਓ, ਸਾਨੂੰ ਕੁਛ ਨਹੀਂ ਚਾਹੀਦਾ।
ਸਾਡੇ ਨਾਲ ਕੋਈ ਨਹੀਂ ਤੁਰਿਆ ਲੱਭਣ ਨੂੰ ਵੀ, ਸਾਨੂੰ ਕੋਈ ਨਹੀਂ ਤੁਰਿਆ।
ਅਸੀਂ ਇਹ ਹੀ ਉਹਨਾਂ ਨੂੰ ਬਾਰ-ਬਾਰ ਮਿੰਨਤ ਤਰਲਾ ਕਰਦੇ ਰਹੇ ਵੀ ਸਾਡਾ ਮੁੰਡਾ ਵਾਪਸ ਦੇ ਦਿਓ।
2 ਦਿਨ ਗੁੰਮਰਾਹ ਕੀਤਾ ਇਹਨਾਂ ਨੇ ਸਾਨੂੰ।
ਸਾਨੂੰ ਇਹਨਾਂ ਨੇ ਗੁੰਮਰਾਹ ਕਰਦੇ ਰਹੇ, ਕਦੀ ਕਹਿੰਦੇ ਕੱਚੇ ਰਾਹਾਂ ਤੇ ਦੇਖੋ, ਕਦੀ ਛੱਪੜਾਂ ਤੇ ਦੇਖੋ, ਕਦੀ ਝਾੜੀਆਂ 'ਚ ਦੇਖੋ, ਹਰੇਕ ਜਗ੍ਹਾ ਤੇ ਹੀ ਸਾਨੂੰ ਭੇਜਦੇ ਰਹੇ, ਪਰ ਸਾਨੂੰ ਨਹੀਂ ਸਾਡਾ ਮੁੰਡਾ ਮਿਲਿਆ।
ਕਦੀ ਝਾੜੀਆਂ 'ਚ ਦੇਖੋ, ਕਦੀ ਛੱਪੜਾਂ 'ਚ ਦੇਖੋ।
ਸਸਪੈਂਡ ਹੋਣੇ ਚਾਹੀਦੇ ਆ।
ਇਹ ਤਿੰਨੇ ਜਣੇ ਸਾਡੀ ਇਹ ਡਿਮਾਂਡ ਆ, ਸਾਡੀ ਇਹ ਸ਼ਰਤ ਆ, ਬਸ ਇਹ ਇਹਨਾਂ
ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਬਸ।
ਸਸਪੈਂਡ ਕੀਤਾ ਜਾਵੇ।
ਨੂੰ ਸਸਪੈਂਡ ਕੀਤਾ ਜਾਵੇ, ਇਹਨਾਂ ਨੂੰ ਸਖਤ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਹਾਂਜੀ।
ਜੋ ਅੱਜ ਸਾਡੇ ਨਾਲ ਹੋਇਆ।
ਤੁਹਾਡੇ ਹੁਣ ਬ੍ਰਦਰ ਜਿਹੜਾ ਆਏ ਸੀਗੇ, ਪਹਿਲਾਂ ਵੀ ਤੁਹਾਡੇ ਕੋਲ ਆਉਂਦੇ ਰਹਿੰਦੇ ਇੱਥੇ ਕਿਵੇਂ?
ਇਹਨਾਂ ਦੇ ਕੋਲ ਆਉਂਦੇ ਸੀ।
ਮੈਂ ਧੁਲੇਤੇ ਤੋਂ, ਹਾਂਜੀ।
ਹਾਂਜੀ।
ਆਉਂਦੇ ਰਹਿੰਦੇ।
ਅੱਛਾ,
ਇਹ ਵੱਡੀ ਸਿਸਟਰ।
ਹਾਂ,
ਹਾਂਜੀ, ਮੈਂ ਧੁਲੇਤੇ, ਮੇਰਾ ਨਾਂ ਸੁਰਿੰਦਰ ਕੌਰ ਆ।
ਤੁਹਾਡਾ ਕੀ ਨਾਮ ਹੈ ਜੀ? ਤੁਸੀਂ ਧੁਲੇਤੇ ਵਿਆਹੇ ਆ?
ਹਾਂਜੀ, ਮੈਂ ਧੁਲੇਤੇ ਵਿਆਹੀ ਆ।
ਅੱਛਾ ਜੀ, ਪਹਿਲਾਂ ਆਉਂਦੇ
ਹਾਂਜੀ।
ਆਉਂਦੇ ਰਹਿੰਦੇ
ਰਹਿੰਦੇ ਸੀ, ਤੁਹਾਡੇ ਕੋਲ ਆਉਂਦੇ ਰਹਿੰਦੇ?
ਹਾਂਜੀ, ਆਉਂਦੇ ਸੀ।
ਜਦੋਂ ਪਰਸੋਂ ਸੀਗਾ ਮੁਕਾਬਲਾ ਸੀਗਾ ਕਬੂਤਰਬਾਜੀ ਦਾ, ਉਦੋਂ ਤੁਹਾਡੇ ਕੋਲ ਆਏ ਆ ਕਿ ਨਹੀਂ ਆਏ ਘਰ ਪਹਿਲਾਂ?
ਹਾਂਜੀ ਹਾਂਜੀ। ਹਾਂਜੀ, ਆਏ ਆ, ਮੇਰੇ ਕੋਲ ਆਏ ਆ, 7 ਵਜੇ ਮੇਰੇ ਕੋਲ ਪਹੁੰਚ ਗਏ। ਮੈਂ ਵੋਟਾਂ ਵਾਲੇ ਦਿਨ ਨੂਰ ਮਹਿਲ ਗਈ ਆ, ਮੈਨੂੰ ਕਹਿੰਦਾ ਦੀਦੀ ਮੈਂ
ਸਵੇਰੇ।
ਸਵੇਰ ਨੂੰ 7 ਵਜੇ ਉਹ ਨਾ ਦੱਸੋ ਨਾ ਟਾਈਮ।
ਕਬੂਤਰਬਾਜੀ 'ਚ ਪਰਚੀ ਕਟਾਈ ਆ, ਮੈਂ ਆਉਣਾ ਆ 6 ਤਰੀਕ ਨੂੰ। ਮੇਰਾ ਬੇਟਾ ਨਾਲ ਸੀ, ਕਹਿੰਦਾ ਬਿੰਨੇ ਮੈਂ ਪਰਚੀ ਤੇ ਆਉਣਾ ਆ ਕਬੂਤਰਬਾਜੀ ਤੇ। ਉਹਨੂੰ ਬੜਾ ਹੀ ਚਾਅ, 5 ਵਜੇ ਉੱਠ ਕੇ ਬਹਿ ਗਿਆ, ਕਹਿੰਦਾ ਮੰਮੀ ਮਾਮੇ ਨੇ ਆਉਣਾ ਕਬੂਤਰਬਾਜੀ ਤੇ। ਅਸੀਂ ਹਲੇ ਝਾੜੂ ਪੋਚਾ ਹੀ ਕਰਦੇ ਪਏ ਜਦ ਤੋਂ ਉਹ ਆ ਗਿਆ ਆ। 7 ਵਜੇ ਅਸੀਂ ਇਕੱਠਿਆਂ ਨੇ ਚਾਹ ਪੀਤੀ ਆ, ਫਿਰ ਮੈਂ ਰੋਟੀ ਬਣਾਈ, ਰੋਟੀ ਖਾ ਕੇ ਗਿਆ ਮੇਰੇ ਕੋਲ ਬੈਠ ਕੇ।
ਸਵੇਰੇ 7 ਵਜੇ?
ਹਾਂਜੀ, ਸਵੇਰੇ 7 ਵਜੇ ਆਇਆ, ਫਿਰ 10 ਵਜੇ ਦੁਬਾਰਾ ਫਿਰ ਰੋਟੀ ਖਾਣ ਆਇਆ ਮੇਰੇ ਕੋਲ, ਰੋਟੀ ਖਾ ਕੇ ਗਿਆ ਆ। ਫਿਰ ਮੈਂ ਦੁਪਹਿਰ ਦੀ ਰੋਟੀ ਵੀ ਬਣਾ ਕੇ ਰੱਖੀ। ਮੈਂ ਆਪਣੇ ਬੇਟੇ ਨੂੰ ਕਿਹਾ ਜੇ ਬਿਨੇ ਇਹ ਕਬੂਤਰਾਂ ਮਗਰ ਭੱਜਦੇ ਪੁੱਜਦੇ ਭੁੱਖ ਲੱਗਦੀ ਆ, ਤੇਰੇ ਮਾਮੇ ਨੂੰ ਭੁੱਖ ਬਹੁਤ ਲੱਗਦੀ, ਉਹ ਨਾਲ ਲੈ ਕੇ ਰੋਟੀ ਖਾ ਕੇ ਜਾਣੀ ਆ। ਮੁੜ ਕੇ ਨਹੀਂ ਉਹ ਆਇਆ ਹੈਗਾ। ਮੁੜ ਕੇ 5 ਵਜੇ ਤੱਕ ਮੇਰਾ ਬੇਟਾ ਉਹਦੇ ਨਾਲ ਰਿਹਾ ਆ। 5 ਵਜੇ ਇਹਨੂੰ ਕੋਈ ਕੰਮ ਪੈ ਗਿਆ, ਗੁਰਾਇਆ ਚਲੇ ਗਿਆ ਆ। 5 ਤੋਂ 6 ਦੇ ਵਿੱਚ ਵਿੱਚ ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਜਦ 6:15 ਵਜੇ ਮੇਰਾ ਬੇਟਾ ਉੱਥੋਂ ਆਇਆ, ਉਹਨੂੰ ਕਹਿੰਦੇ ਮੁੰਡੇ ਵੀ ਤੇਰੇ ਮਾਮੇ ਦੇ ਕਬੂਤਰ ਉੜਦੇ ਆ, ਕਿੱਥੇ ਆ ਉਹ, ਉਹ ਲਾਉਂਦਾ ਕਿਉਂ ਨਹੀਂ ਹੈਗਾ, ਉਹ ਲਾਉਂਦਾ ਕਿਉਂ ਨਹੀਂ ਹੈਗਾ। ਅਸੀਂ ਸਾਰੇ ਪਾਸੇ ਕੰਟੈਕਟ ਕਰ ਲਿਆ, ਸਾਨੂੰ ਮਾਮਾ ਨਹੀਂ ਲੱਭਾ। ਬੇਟਾ ਮੇਰਾ ਮਗਰ
ਇਹਨਾਂ ਨੇ ਦੇਖਿਆ ਉਹਨੂੰ।
ਹਾਂਜੀ, ਦਾਣੀ ਦੇ ਮੋਟਰਸਾਈਕਲ ਤੇ। ਬਾਅਦ ਚ ਅਸੀਂ ਸੀਸੀਟੀਵੀ ਕੈਮਰੇ ਚੈੱਕ ਕਰਾਏ, 6:20 ਤੇ ਜਦਾਂ ਉਹ ਉਹਦੇ ਮੋਟਰਸਾਈਕਲ ਤੇ ਜਾਂਦਾ ਦੇਖਿਆ।
ਹੁਣ ਪਰਿਵਾਰ ਇੱਥੇ ਆਇਆ ਹੋਇਆ, ਹੁਣ ਕੀ ਮੰਗ ਕੀ ਕਰਦਾ ਪਰਿਵਾਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਹਾਂਜੀ।
ਸਾਨੂੰ ਇਨਸਾਫ ਇਹੀ ਮਿਲਣਾ ਚਾਹੀਦਾ ਕਿ ਜਿਹੜੀ ਵੀ ਅਸੀਂ ਕੰਪਲੇਂਟ ਦਿੱਤੀ ਸੀ, ਉਹ ਕੰਪਲੇਂਟ ਸਾਡੀ ਤਾਂ ਐਸਐਚਓ ਸਾਹਿਬ ਨੇ ਦਰਜ ਕਰ ਲਈ ਹੈ। ਜਿਸ ਬੰਦੇ ਦੇ ਉੱਤੇ ਕੰਪਲੇਂਟ ਸੀ, ਉਹ ਬੰਦਾ ਵੀ ਅੰਦਰ ਹੈ ਹਿਰਾਸਤ ਵਿੱਚ। ਮੇਨ ਹੈਗਾ ਆ ਕਿ ਜਿਹਨੂੰ ਸਾਨੂੰ ਜਿਹੜਾ ਗੁੰਮਰਾਹ ਕੀਤਾ ਨਾ ਤਿੰਨ ਏਐਸਆਈ ਨੇ, ਸਾਨੂੰ ਖੁਦ ਕੱਲ ਦੁਪਹਿਰੇ ਸਾਨੂੰ ਸਿਖਰ ਦੁਪਹਿਰੇ ਉਹਨਾਂ ਨੇ ਖੱਤਿਆਂ 'ਚ ਦੜਾਇਆ ਜਾ ਕੇ, ਇੱਧਰ ਦੇਖ ਕੇ ਆਓ, ਕਦੀ ਇੱਧਰ ਦੇਖ ਕੇ ਆਓ। ਸਾਨੂੰ ਪਤਾ ਸਰ ਇਹ ਕਿੱਦਾਂ। ਔਰ ਜਿਹੜੇ ਖੱਤਿਆਂ 'ਚ ਅਸੀਂ ਦੇਖਿਆ ਵੀ ਕੱਲ ਦੁਪਹਿਰੇ, ਉੱਥੇ ਉਸ ਟਾਈਮ ਬੋਡੀ ਨਹੀਂ ਸੀਗੀ। ਉਸ ਟਾਈਮ ਬੋਡੀ 7:30 ਵਜੇ ਤੋਂ ਬਾਅਦ ਉੱਥੇ ਬੋਡੀ ਰੱਖੀ ਗਈ ਹੈ। ਰਾਤ ਨੂੰ 9 ਵਜੇ ਉੱਥੇ ਸਾਨੂੰ ਬੋਡੀ ਮਿਲ ਰਹੀ ਹੈ ਉਹੀ ਜਗ੍ਹਾ ਤੇ। ਜਿਹੜੀ ਅਸੀਂ ਦੁਪਹਿਰੇ ਜਗ੍ਹਾ ਦੇਖੀ ਸੀ, ਉਹ ਖਾਲੀ ਸੀਗੀ।
ਖਾਲੀ ਸੀ।
ਦੁਪਹਿਰ, ਹਾਂਜੀ ਸਰ, ਹਾਂਜੀ ਸਰ।
ਉਹ ਖਾਲੀ ਸੀ ਜਗ੍ਹਾ।
ਉਹ ਜਗ੍ਹਾ ਬਿਲਕੁਲ ਖਾਲੀ ਸੀ ਸਰ। ਔਰ ਦੁਪਹਿਰ ਤੋਂ ਬਾਅਦ ਉਹ ਤੋਂ 6, 6:30 ਵਜੇ ਤੋਂ ਬਾਅਦ ਉੱਥੇ ਬੋਡੀ ਰੱਖੀ ਗਈ ਹੈ ਦੁਬਾਰਾ ਫਿਰ।
ਹੁਣ ਕੀ ਕਹਿੰਦੇ ਕੀ ਇਹ
ਮੰਗ ਇਹੀ ਹੈ ਕਿ ਹਾਂਜੀ।
ਕੀ ਕਹਿੰਦੇ ਪਏ ਆ ਹੁਣ ਪੁਲਿਸ ਵਾਲੇ? ਕੋਈ ਓਪੀਨੀਅਨ ਦਿੰਦੇ ਆ ਕਿ
ਨਹੀਂ, ਪੁਲਿਸ ਵਾਲੇ ਸਾਨੂੰ ਸਰ ਸਾਡੇ ਨਾਲ ਐਸਐਚਓ, ਡੀਐਸਪੀ ਸਾਡੇ ਨਾਲ, ਸਾਡੇ ਖਿਲਾਫ ਨਹੀਂ ਹੈਗੇ, ਉਹ ਸਾਡੇ ਨਾਲ ਹੈ ਬਿਲਕੁਲ। ਉਹਨਾਂ ਨੇ ਪੂਰੀ ਕੰਪਲੇਂਟ ਸਾਡੇ ਦੀ ਹੱਕ ਦੀ ਉਹਨਾਂ ਨੇ ਲਿਖੀ ਹੋਈ ਹੈ ਕਿ ਜਿਹੜੀ ਸਾਡੀ ਰੋਸ਼ ਹੈਗਾ ਸਿਰਫ ਤਿੰਨ ਏਐਸਆਈਆਂ।
ਜਿਹੜੇ ਸਾਡੇ ਪਿੰਡ
ਮੰਗ ਇਹਨਾਂ ਦੀ ਇਹੀ ਕਰਦੇ ਆ ਕਿ ਇਹਨਾਂ ਨੂੰ ਜਾਂ ਸਸਪੈਂਡ ਕੀਤਾ ਜਾਵੇ, ਇਹਨਾਂ ਨੂੰ ਇਹੋ ਜਿਹੇ ਕਾਨੂੰਨੀ ਦੇ ਗੰਦੇ ਨਹੀਂ ਵੀ ਬੰਦੇ ਰਹਿਣੇ ਚਾਹੀਦੇ। ਕੱਲ ਨੂੰ ਜੇ ਸਾਡੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਵੀ ਇਹ ਹਰਕਤ ਹੋਊਗੀ ਜੀ। ਸਾਨੂੰ ਪ੍ਰਸ਼ਾਸਨ ਤੋਂ।